Amritsar police ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਨੌਜਵਾਨਾਂ ਨੂੰ ਵੀਹ ਗੱਟੂਆਂ ਚਾਈਨਾ ਡੋਰ ਦੇ ਨਾਲ ਕਾਬੂ ਕੀਤਾ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਇੰਚਾਰਜ ਚੌਂਕੀ ਵਿਜੇ ਨਗਰ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਵੱਲੋਂ ਨਾਕਾਬੰਦੀ ਦੇ ਸਬੰਧ ਵਿੱਚ ਅੱਡਾ ਮੁਸਤਫਾਬਾਦ, ਬਟਾਲਾ ਰੋਡ, ਅੰਮ੍ਰਿਤਸਰ ਮੌਜੂਦ ਸੀ ਅਤੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਤਾਂ ਵਿਜੇ ਨਗਰ ਸਾਈਡ ਵੱਲੋਂ ਇੱਕ ਮੋਟਰਸਾਈਕਲ ਤੇ ਸਵਾਰ ਦੋ ਲੜਕੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕਰਕੇ ਰੋਕਿਆ, ਜਿਨ੍ਹਾਂ ਨੇ ਮੋਟਰਸਾਈਕਲ ਤੇ ਆਪਣੇ ਵਿਚਕਾਰ ਇੱਕ ਚਿੱਟੇ ਰੰਗ ਦਾ ਪਲਾਸਟਿਕ ਦਾ ਤੋੜਾ ਰੱਖਿਆ ਹੋਇਆ ਸੀ, ਜਿਸ ਵਿੱਚ ਵੀਹ ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ।
ਹਾਂਜੀ ਸਰ, ਕਿਹੜੀ ਜਗ੍ਹਾ ਤੋਂ ਗੱਟੂ ਫੜੇ ਗਏ ਹੈ, ਕਿੰਨੇ ਜਾਣੇ ਫੜੇ ਗਏ, ਸਾਰੀ ਜਾਣਕਾਰੀ ਸਾਨੂੰ।
ਇਹ ਜੀ ਅ, ਬੀਤੀ ਰਾਤ ਮਾਨਯੋਗ ਕਮਿਸ਼ਨਰ ਸਾਹਿਬ ਅ, ਦੀ ਦੀ ਹਦਾਇਤਾਂ ਦੇ ਮੁਤਾਬਕ ਇੱਕ ਨਾਕਾਬੰਦੀ ਅੱਡਾ ਮੁਸਤਾਬਾਦ ਲਗਾਇਆ ਗਿਆ ਸੀ। ਐਸਐਚਓ ਸਦਰ ਸਰਦਾਰ ਅਮਨਦੀਪ ਸਿੰਘ ਔਰ ਏਸੀਪੀ ਸਾਹਿਬ ਸਰਦਾਰ ਰਵਿੰਦਰ ਸਿੰਘ ਖੋਸਾ ਜੀ ਦੀ ਅਗਵਾਈ ਹੇਠ ਔਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਔਰ ਵਿਜੇ ਨਗਰ ਸਾਈਡ ਵੱਲੋਂ ਬਾਈਕ ਤੇ ਸਵਾਰ ਦੋ ਮੋਟਰਸਾਈਕਲ ਆਪਣੇ ਤੇ ਦੋ ਲੜਕੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੇ ਇੱਕ ਪਲਾਸਟਰ ਦਾ ਵਾਈਟ ਰੰਗ ਦਾ ਤੋੜਾ ਜਿਹੜਾ ਸੀ ਅ, ਆਪਣੇ ਵਿਚਕਾਰ ਰੱਖਿਆ ਹੋਇਆ ਸੀ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਔਰ ਉਹਦੇ ਵਿੱਚੋਂ ਇਹ ਗੱਟੂ ਬਰਾਮਦ ਹੋਏ ਜਿਹੜੇ ਚਾਈਨਾ ਡੋਰ ਸਿੰਥੈਟਿਕ ਡੋਰ ਹੈਗੀ ਆ, ਜਿਨ੍ਹਾਂ ਦੇ ਖਿਲਾਫ ਜੇ ਧਾਰਾ ਤਿੰਨ ਸੌ ਛੱਤੀ, ਇੱਕ ਸੌ ਅਠਾਸੀ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪਤਾ ਕੀਤਾ ਜਾ ਰਿਹਾ ਕਿ ਇਹ ਕਿੱਥੋਂ ਲੈ ਕੇ ਆਏ ਨੇ, ਅੱਗੇ ਕਿਹਨਾਂ ਨੂੰ ਸਪਲਾਈ ਕਰਨਾ ਸੀ।
ਕੀ ਸਰ, ਇਹ ਪਹਿਲਾਂ ਵੀ ਇਹਨਾਂ ਨੇ ਮੰਨਿਆ ਕੁਝ ਵੀ ਆ ਵੀ ਇਸ ਤੋਂ ਇਲਾਵਾ ਹੋਰ ਵੀ ਗੱਟੂ ਲੈ ਕੇ ਆਏ ਕਿ ਪਹਿਲੀ ਅਸਾਈਨਮੈਂਟ ਸੀ?
ਨਹੀਂ, ਇਹ ਪਹਿਲੀ ਵਾਰੀ ਲੈ ਕੇ ਆਏ ਨੇ, ਇਸ ਤੋਂ ਪਹਿਲਾਂ ਨਹੀਂ ਇਹ ਲੈ ਕੇ।
ਹੋਰ ਵੀ ਇਸ ਇਲਾਕੇ ਦੇ ਵਿੱਚ ਬੜੇ ਲੋਕ ਹੋਣਗੇ ਜਿਹੜੇ ਤਿਆਰੀਆਂ ਕਰਕੇ ਬੈਠੇ ਹੋਣਗੇ ਵੀ ਗੱਟੂ ਲੈ ਕੇ ਆਵਾਂਗੇ, ਵੇਚਾਂਗੇ, ਕਮਾਈ ਕਰਾਂਗੇ, ਉਹਨਾਂ ਨੂੰ ਚੇਤਾਵਨੀ ਕੀ?
ਉਹਨਾਂ ਨੂੰ ਚੇਤਾਵਨੀ ਇਹੋ ਦਿੱਤੀ ਜਾ ਰਹੀ ਹੈ ਕਿ ਜੇ ਉਹ ਹਾਲ ਇਹਨਾਂ ਦਾ ਹੋਇਆ, ਪਰਚਾ ਦਰਜ ਕਰਕੇ ਸਲਾਖਾਂ ਦੇ ਪਿੱਛੇ ਕੀਤਾ ਗਿਆ, ਉਹਨਾਂ ਦਾ ਵੀ ਇਹੀ ਹਾਲ ਹੋਏਗਾ। ਉਹ ਬਾਜ਼ ਆ ਜਾਣ, ਸਿੰਥੈਟਿਕ ਡੋਰ ਨਾ ਵਰਤਣ।
ਧਾਰਾ ਕਿਹੜੀ ਕਿਹੜੀ ਲਗਾਈ ਹੈ ਤਾਂ ਅ, ਦੋ ਜਣਿਆਂ ਦੇ ਮਾਮਲਾ ਦਰਜ ਹੋਇਆ?
ਹਾਂਜੀ, ਧਾਰਾ ਤਿੰਨ ਸੌ ਛੱਤੀ, ਇੱਕ ਸੌ ਅਠਾਸੀ ਆਈਪੀਸੀ ਦੋ ਜਾਣੇ ਤੇ, ਜਸ਼ਨਦੀਪ ਸਿੰਘ ਔਰ ਆਕਾਸ਼ਦੀਪ ਸਿੰਘ ਵਾਸੀ ਪਿੰਡ ਵੱਲਾ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਜੀ ਇਹਨਾਂ ਤੇ?
ਪਰਚਾ ਦਰਜ ਕੀਤਾ ਗਿਆ, ਤਫਤੀਸ਼ ਕੀਤੀ ਜਾ ਰਹੀ ਹੈ, ਅੱਗੋਂ ਇਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਲੈ ਕੇ ਆਏ ਨੇ ਔਰ ਅੱਗੋਂ ਕਿੱਥੇ ਸਪਲਾਈ ਕਰਨੀ ਇਹਨਾਂ।
ਅੱਛਾ ਸਰ, ਸਰ ਲੱਗਦਾ ਨਹੀਂ ਕਿ ਪਾਬੰਦੀ ਹੋਰ ਸਖਤੀ ਦੇ ਨਾਲ ਲਗਾਉਣੀ ਚਾਹੀਦੀ ਹੈ, ਫਿਰ ਕਿਤੇ ਜਾ ਕੇ ਲੋਕ ਅਵੇਅਰ ਹੋਣਗੇ?
ਹਾਂਜੀ, ਪਾਬੰਦੀ ਪੂਰੀ ਸਖਤੀ ਨਾਲ ਹੈ ਜੀ, ਚੈਕਿੰਗ ਕੀਤੀ ਜਾ ਰਹੀ ਹੈ। ਅ, ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ ਸਵੇਰੇ ਸੁਬਾਹ ਸ਼ਾਮ ਸਾਰ ਹਰ ਤ ਨਾਕੇ ਲਗਾਏ ਜਾ ਰਹੇ ਆ, ਸਖਤੀ ਪੂਰੀ ਆ ਔਰ ਇਹਨਾਂ ਨੂੰ ਇਹ ਕੰਮ ਲੋਕਾਂ ਨੂੰ ਨਹੀਂ ਕਰਨ ਦਿੱਤਾ ਜਾਏਗਾ। ਇਹ ਗਲਤ
ਕੋਈ ਸਰ ਇਸ ਤਰ੍ਹਾਂ ਦੀ ਹਦਾਇਤ ਦਿੱਤੀ ਗਈ ਹੈ ਕਿ ਲੋਹੜੀ ਵਾਲੇ ਦਿਨ ਜੇਕਰ ਕੋਈ ਆਪਣੇ ਛੱਤ ਉੱਤੇ ਗੱਟੂ ਦੇ ਨਾਲ ਡੋਰ ਅਹ, ਗੁੱਡੀ ਉਡਾਏਗਾ ਤਾਂ ਉੱਤੇ ਮਾਮਲਾ ਦਰਜ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਏਗਾ ਜੀ। ਅ, ਬ- ਬੱਚਿਆਂ ਦੇ ਮਾਪਿਆਂ ਨੇ ਕੀਤਾ ਜਾਏਗਾ। ਜੇ ਛੋਟੇ ਬੱਚੇ ਉਡਾਉਣਗੇ ਤੇ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਔਰ ਉਹਨਾਂ ਦੇ ਮਾਂ-ਬਾਪ ਤੇ ਪਰਚਾ ਦਰਜ ਕੀਤਾ ਜਾਏਗਾ।